ਪੰਜਾਬ ਵਿੱਚ ਕਣਕ ਦੀ ਵਾਢੀ ਦਾ ਸਮਾਂ ਸ਼ੁਰੂ ਹੋਣ ਵਾਲਾ ਹੈ, ਜਿਸ ਦੇ ਚੱਲਦੇ ਕਣਕਾਂ ਦੀ ਖਰੀਦ ਨੂੰ ਲੈ ਕੇ ਜਲਦ ਹੀ ਕਿਸਾਨ ਆਪਣੀ ਫਸਲ ਨੂੰ ਲੈ ਕੇ ਮੰਡੀਆਂ 'ਚ ਆਉਣਾ ਸ਼ੁਰੂ ਹੋ ਜਾਣਗੇ। ਇਸ ਦੇ ਚੱਲਦੇ ਹੀ ਪੰਜਾਬ ਸਰਕਾਰ ਵੱਲੋਂ ਕਣਕ ਦੀ ਖਰੀਦ ਸੀਜ਼ਨ ਦੋ ਹਜ਼ਾਰ ਪੱਚੀ ਲਈ ਸਾਰੀਆਂ ਲੋੜੀਂਦੀਆਂ ਤਿਆਰੀਆਂ ਮੁਕੰਮਲ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਹੈ ਕਿ ਇਸ ਵਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਕਿਸਾਨਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਮੈਂ ਸਾਰੇ ਪੰਜਾਬ ਦੇ ਅ, ਕਿਸਾਨ ਵੀਰਾਂ ਦੇ ਨਾਲ ਇਹ ਗੱਲ ਅ, ਸਾਂਝੀ ਕਰਦਾ ਹੋਇਆ ਖੁਸ਼ੀ ਮਹਿਸੂਸ ਕਰ ਰਿਹਾ ਕਿ ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ ਸੀਜ਼ਨ ਅ, ਪਹਿਲੀ ਅਪ੍ਰੈਲ ਤੋਂ ਅ, ਸ਼ੁਰੂ ਹੋਣਾ ਔਰ ਇਸ ਸੀਜ਼ਨ ਦੇ ਉੱਤੇ ਬਹੁਤ ਸਾਰੀਆਂ ਉਮੀਦਾਂ ਜਿੱਥੇ ਪੰਜਾਬ ਦੇ ਕਿਸਾਨਾਂ ਨੂੰ ਹੈ, ਪੰਜਾਬ ਦੇ ਮਜ਼ਦੂਰਾਂ ਨੂੰ ਹੈ, ਉਹਦੇ ਨਾਲ ਦੀ ਨਾਲ ਜਿਹੜੇ ਸਾਡੇ ਆੜ੍ਹਤੀ ਨੇ, ਸਾਡੇ ਮਿਲਰਸ ਨੇ, ਉਹ ਵੀ ਇਸ ਸੀਜ਼ਨ ਦੇ ਅੰਦਰ ਆਪਣੀ ਵੱਡਮੁੱਲੀ ਭੂਮਿਕਾ ਅਦਾ ਕਰਦੇ ਆ। ਸੋ ਅ, ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਪੰਜਾਬ ਦੇ ਅੰਦਰ ਜਿਹੜੀ ਪਹਿਲੀ ਅਪ੍ਰੈਲ ਤੋਂ ਕਣਕ ਦੀ ਖਰੀਦ ਦਾ ਸੀਜ਼ਨ ਸ਼ੁਰੂ ਹੋਣਾ, ਉਹਦੇ ਲਈ ਸਾਰੇ ਪ੍ਰਬੰਧ ਜਿਹੜੇ ਆ ਮੁਕੰਮਲ ਕਰ ਲਏ ਗਏ ਆ। ਅ, ਸਾਡੇ ਕੋਲ ਅ, ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਏ ਦੀ C C L, cash credit limit ਜਿਹੜੀ ਆ ਉਹ ਪਹੁੰਚ ਚੁੱਕੀ ਆ ਭਾਰਤ ਸਰਕਾਰ ਵੱਲੋਂ, ਆਰ ਬੀ ਆਈ ਵੱਲੋਂ। ਸੋ ਕਿਸੇ ਵੀ ਤਰ੍ਹਾਂ ਦੀ ਅ, ਜਿਹੜੀ ਉਹ ਪੈਸੇ ਦੀ ਅ, ਦਿੱਕਤ ਅ, ਪੰਜਾਬ ਦੇ ਕਿਸਾਨ ਨੂੰ ਨਾ ਪਹਿਲੋਂ ਆਈ ਆ, ਨਾ ਇਸ ਵਾਰ ਆਊਗੀ। ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਏ ਦੀ ਜਿਹੜੀ ਸੀ ਸੀ ਐਲ ਹੈ ਉਹ ਸਾਨੂੰ ਅ, ਜਿਹੜੀ ਆ ਪਹੁੰਚ ਚੁੱਕੀ ਹੈ ਪੰਜਾਬ ਸਰਕਾਰ ਦੇ ਕੋਲ। ਤੇ ਨਾਲ ਦੀ ਨਾਲ ਅ, ਜਿਹੜਾ ਮੰਡੀਆਂ ਦੇ ਅੰਦਰ ਬਾਰਦਾਨਾ ਲੋੜੀਂਦਾ, ਬਾਰਦਾਨੇ ਦੇ ਮੁਕੰਮਲ ਪ੍ਰਬੰਧ ਜਿਹੜੇ ਆ, ਸੌ ਪਰਸੈਂਟ ਪ੍ਰਬੰਧ ਜਿਹੜੇ ਆ ਬਾਰਦਾਨੇ ਦੇ, ਉਹ ਅਸੀਂ ਅ, ਕਰ ਲਏ ਆ, ਸਾਡੇ ਕੋਲ ਪਿਆ। ਅ, ਬਲਕਿ ਉਹਨੂੰ ਅਸੀਂ ਸੰਬੰਧਿਤ ਖਰੀਦ ਕੇਂਦਰਾਂ ਦੇ ਨਾਲ ਨਾਲ ਜਿੱਥੇ ਵੀ ਉਹ ਢੁਕਵੀਂ ਥਾਂ ਅਸੀਂ ਤੈਅ ਕੀਤੀ ਹੁੰਦੀ ਆ, ਉੱਥੇ ਬਾਰਦਾਨਾ ਜਿਹੜਾ ਪਹੁੰਚਾ ਦਿੱਤਾ ਗਿਆ। ਸੋ ਇਸ ਤੋਂ ਇਲਾਵਾ ਅਠਾਰਾਂ ਸੌ ਚੌਂਹਠ ਮੰਡੀਆਂ ਅ, ਸਾਡੇ ਖਰੀਦ ਕੇਂਦਰ ਦੇ ਰੂਪ 'ਚ ਜਿਨ੍ਹਾਂ ਨੇ ਵਰਕਿੰਗ 'ਚ ਰਹਿਣਾ ਇਹਨਾਂ ਦਿਨਾਂ ਦੇ ਦੌਰਾਨ, ਉੱਥੇ ਵੀ ਪੂਰੀ ਤਿਆਰੀ ਹੈ। ਅਠਾਰਾਂ ਸੌ ਚੌਂਹਠ ਮੰਡੀਆਂ ਅ, ਪੂਰੀ ਅ, ਤਰ੍ਹਾਂ ਤਿਆਰ ਨੇ। ਸੋ ਲਗਭਗ ਅੱਠ ਲੱਖ ਕਿਸਾਨ ਜਿਹੜਾ ਪੰਜਾਬ ਦਾ, ਜਿਹਨੇ ਆਪਣੀ ਅ, ਫਸਲ ਲੈ ਕੇ ਮੰਡੀਆਂ 'ਚ ਆਉਣਾ, ਉਹਦੇ ਲਈ ਅ, ਉੱਥੇ ਮੰਡੀ ਦੇ ਅੰਦਰ ਜਿੰਨੀ ਵੀ ਲੋੜੀਂਦੀ ਵਿਵਸਥਾ ਹੈ, ਚਾਹੇ ਪਾਣੀ ਪੀਣ ਦਾ ਸਵਾਲ ਹੈ, ਚਾਹੇ ਕੋਈ ਮੈਡੀਕਲ ਫੈਸਿਲਿਟੀ ਦਾ ਸਵਾਲ ਹੈ, ਉਹ ਸਾਰੇ ਬੰਦੋਬਸਤ ਜਿਹੜੇ ਆ ਉਹ ਅਸੀਂ ਅ, ਪੰਜਾਬ ਸਰਕਾਰ ਵੱਲੋਂ, ਮਹਿਕਮਾ ਫੂਡ ਸਪਲਾਈ ਵੱਲੋਂ ਅ, ਕਰ ਦਿੱਤੇ ਆ। ਸੋ ਅ, ਇਸ ਤੋਂ ਇਲਾਵਾ ਸੱਤ ਸੌ ਅ, ਮੰਡੀਆਂ ਜਿਹੜੀਆਂ ਕੱਚੀਆਂ ਮੰਡੀਆਂ ਨੇ, ਆਰਜੀ ਮੰਡੀਆਂ, ਅ, ਜਿਨ੍ਹਾਂ ਨੂੰ ਲੋੜ ਪੈਣ ਦੇ ਉੱਤੇ ਕਿਤੇ ਗਲੱਟ ਆ ਜਾਵੇ ਤਾਂ ਉਹ ਵੀ ਅਸੀਂ ਲਗਭਗ ਸਾਰੀਆਂ ਤਿਆਰ ਕਰ ਲਈਆਂ ਨੇ। ਸੋ ਮੈਂ ਅ, ਪੰਜਾਬ ਦੇ ਕਿਸਾਨ ਵੀਰਾਂ ਨੂੰ ਅ, ਜਿੱਥੇ ਮੁਬਾਰਕਬਾਦ ਦੇ ਰਿਹਾ, ਅ, ਉਹਨਾਂ ਦੀ ਫਸਲ ਤਿਆਰ ਹੈ, ਉਹ ਇਸ ਫਸਲ ਦੇ ਨਾਲ ਉਹਨਾਂ ਦੇ ਜੀਵਨ ਦੇ ਸਾਰੇ ਹੀ ਅ, ਮਸਲੇ ਜੁੜੇ ਆ। ਸੋ ਨਾਲ ਦੀ ਨਾਲ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਕਿ ਅਸੀਂ ਅ, ਤੁਹਾਡੀ ਆਮਦ ਦਾ ਇੰਤਜ਼ਾਰ ਕਰ ਰਹੇ ਹਾਂ ਔਰ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੰਦੇਸ਼ ਹੈ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੀ ਅ, ਖਰੀਦੀ ਹੋਈ ਫਸਲ ਦਾ ਜਿਹੜਾ ਉਹ ਪੈਸਾ ਜਿਹੜੀ ਬਣਦੀ ਉਹਦੀ ਐਮ ਐਸ ਪੀ, ਉਹਦੇ ਮੁਤਾਬਕ ਉਹਨਾਂ ਦੇ ਖਾਤਿਆਂ 'ਚ ਪਾ ਦਿੱਤਾ ਜਾਵੇਗਾ। ਸੋ ਨਾਲ ਦੀ ਨਾਲ ਅਸੀਂ ਪੰਜਾਬ ਦੇ ਅੰਦਰ ਚੇਅਰਮੈਨ ਬਿਜਲੀ ਬੋਰਡ ਨੂੰ ਵੀ ਮਤਲਬ ਚਿੱਠੀਆਂ ਲਿਖ ਦਿੱਤੀਆਂ ਨੇ, ਡੀਜੀਪੀ ਪੰਜਾਬ ਨੂੰ ਵੀ, ਲਾਅ ਐਂਡ ਆਰਡਰ ਦੀ ਸਥਿਤੀ, ਪੰਜਾਬ ਦੇ ਕਿਸਾਨ ਦਾ ਅਨਾਜ ਪੰਜਾਬ ਦੀਆਂ ਮੰਡੀਆਂ 'ਚ ਵਿਕੇ, ਕੋਈ ਬਾਹਰੋਂ ਮੂਵਮੈਂਟ ਨਾ ਹੋਵੇ, ਸਾਰੇ ਡਿਪਟੀ ਕਮਿਸ਼ਨਰਸ ਜੀ ਨੂੰ ਇਹ ਮੈਸੇਜ ਲਾ ਦਿੱਤਾ ਗਿਆ ਚਿੱਠੀਆਂ ਦੇ ਰੂਪ ਦੇ ਵਿੱਚ। ਸੋ ਅਸੀਂ ਪੂਰੀ ਤਿਆਰੀ ਦੇ ਵਿੱਚ ਹਾਂ। ਸੋ ਫਿਰ ਦੁਬਾਰਾ ਤੁਹਾਨੂੰ ਸਭ ਨੂੰ ਜੀ ਆਇਆਂ ਨੂੰ। ਮੈਂ ਕਿਸਾਨ ਵੀਰਾਂ ਨੂੰ ਜ਼ਰੂਰ ਉਚੇਚੇ ਤੌਰ ਤੇ ਕਹਾਂਗਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮਨ ਦੇ ਅੰਦਰ ਜਿਹੜਾ ਤੋਖਲਾ ਨਾ ਰੱਖਿਆ ਜਾਵੇ। ਤੁਹਾਡੀ ਪਾਲੀ ਹੋਈ ਫਸਲ ਦਾ ਕੱਲਾ ਕੱਲਾ ਦਾਣਾ ਪੰਜਾਬ ਦੀਆਂ ਮੰਡੀਆਂ 'ਚ ਚੁੱਕਾਂਗੇ। ਮਾਨਯੋਗ ਮੁੱਖ ਮੰਤਰੀ ਜੀ ਦਾ ਇਹ ਆਦੇਸ਼ ਵੀ ਹੈ। ਸੋ ਅਸੀਂ ਉਸ ਆਦੇਸ਼ ਦੀ ਪਾਲਣਾ ਦੇ ਲਈ ਸਾਰਾ ਜਿਹੜਾ ਸਾਡਾ ਅਮਲਾ ਫੈਲਾ ਆ, ਸਾਰਾ ਸਾਡਾ ਜਿਹੜਾ ਮੈਕੈਨਿਜ਼ਮ ਹੈ, ਉਹ ਪੂਰੀ ਤਰ੍ਹਾਂ ਤਿਆਰ ਹੈਗਾ ਆ। ਤੁਹਾਨੂੰ ਜੀ ਆਇਆਂ ਨੂੰ। ਇਹ ਸੀਜ਼ਨ ਵੀਟ ਦੀ ਪ੍ਰੋਕਿਉਰਮੈਂਟ ਨਾਲ ਜੁੜੇ ਸਾਰੀਆਂ ਫੈਕਲਟੀਆਂ ਦੇ ਲਈ ਚੰਗਾ ਰਵੇ, ਇਹ ਮੇਰੀਆਂ ਦੁਆਵਾਂ, ਮੇਰੀਆਂ ਉਮੀਦਾਂ ਨੇ। ਧੰਨਵਾਦ ਸਾਰਿਆਂ ਨੂੰ। ਇਸ ਸੀਜ਼ਨ ਨੂੰ ਲੈ ਕੇ ਅਸੀਂ ਸਾਰੇ ਪ੍ਰਬੰਧ ਜਿਹੜੇ ਆ ਤੁਹਾਡੇ ਲਈ ਮੁਕੰਮਲ ਕਰ ਲਏ।
ਪੰਜਾਬ ਵਿੱਚ ਕਣਕ ਦੀ ਵਾਢੀ ਦਾ ਸਮਾਂ ਸ਼ੁਰੂ ਹੋਣ ਵਾਲਾ ਹੈ, ਜਿਸ ਦੇ ਚੱਲਦੇ ਕਣਕਾਂ ਦੀ ਖਰੀਦ ਨੂੰ ਲੈ ਕੇ ਜਲਦ ਹੀ ਕਿਸਾਨ ਆਪਣੀ ਫਸਲ ਨੂੰ ਲੈ ਕੇ ਮੰਡੀਆਂ 'ਚ ਆਉਣਾ ਸ਼ੁਰੂ ਹੋ ਜਾਣਗੇ। ਇਸ ਦੇ ਚੱਲਦੇ ਹੀ ਪੰਜਾਬ ਸਰਕਾਰ ਵੱਲੋਂ ਕਣਕ ਦੀ ਖਰੀਦ ਸੀਜ਼ਨ ਦੋ ਹਜ਼ਾਰ ਪੱਚੀ ਲਈ ਸਾਰੀਆਂ ਲੋੜੀਂਦੀਆਂ ਤਿਆਰੀਆਂ ਮੁਕੰਮਲ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਹੈ ਕਿ ਇਸ ਵਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਕਿਸਾਨਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਮੈਂ ਸਾਰੇ ਪੰਜਾਬ ਦੇ ਕਿਸਾਨ ਵੀਰਾਂ ਦੇ ਨਾਲ ਇਹ ਗੱਲ ਸਾਂਝੀ ਕਰਦਾ ਹੋਇਆ ਖੁਸ਼ੀ ਮਹਿਸੂਸ ਕਰ ਰਿਹਾ ਕਿ ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ ਸੀਜ਼ਨ ਪਹਿਲੀ ਅਪ੍ਰੈਲ ਤੋਂ ਸ਼ੁਰੂ ਹੋਣਾ ਔਰ ਇਸ ਸੀਜ਼ਨ ਦੇ ਉੱਤੇ ਬਹੁਤ ਸਾਰੀਆਂ ਉਮੀਦਾਂ ਜਿੱਥੇ ਪੰਜਾਬ ਦੇ ਕਿਸਾਨਾਂ ਨੂੰ ਹੈ, ਪੰਜਾਬ ਦੇ ਮਜ਼ਦੂਰਾਂ ਨੂੰ ਹੈ, ਉਹਦੇ ਨਾਲ ਦੀ ਨਾਲ ਜਿਹੜੇ ਸਾਡੇ ਆੜ੍ਹਤੀ ਨੇ, ਸਾਡੇ ਮਿਲਰਸ ਨੇ, ਉਹ ਵੀ ਇਸ ਸੀਜ਼ਨ ਦੇ ਅੰਦਰ ਆਪਣੀ ਵੱਡਮੁੱਲੀ ਭੂਮਿਕਾ ਅਦਾ ਕਰਦੇ ਆ। ਸੋ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਪੰਜਾਬ ਦੇ ਅੰਦਰ ਜਿਹੜੀ ਪਹਿਲੀ ਅਪ੍ਰੈਲ ਤੋਂ ਕਣਕ ਦੀ ਖਰੀਦ ਦਾ ਸੀਜ਼ਨ ਸ਼ੁਰੂ ਹੋਣਾ, ਉਹਦੇ ਲਈ ਸਾਰੇ ਪ੍ਰਬੰਧ ਜਿਹੜੇ ਆ ਮੁਕੰਮਲ ਕਰ ਲਏ ਗਏ ਆ। ਸਾਡੇ ਕੋਲ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਏ ਦੀ C C L cash credit limit ਜਿਹੜੀ ਆ ਉਹ ਪਹੁੰਚ ਚੁੱਕੀ ਆ ਭਾਰਤ ਸਰਕਾਰ ਵੱਲੋਂ, ਆਰ ਬੀ ਆਈ ਵੱਲੋਂ। ਸੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਪੈਸੇ ਦੀ ਦਿੱਕਤ ਪੰਜਾਬ ਦੇ ਕਿਸਾਨ ਨੂੰ ਨਾ ਪਹਿਲੋਂ ਆਈ ਆ, ਨਾ ਇਸ ਵਾਰ ਆਊਗੀ। ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਏ ਦੀ ਜਿਹੜੀ ਸੀ ਸੀ ਐਲ ਹੈ ਉਹ ਸਾਨੂੰ ਜਿਹੜੀ ਹੈ ਪਹੁੰਚ ਚੁੱਕੀ ਹੈ ਪੰਜਾਬ ਸਰਕਾਰ ਦੇ ਕੋਲ। ਤੇ ਨਾਲ ਦੀ ਨਾਲ ਜਿਹੜਾ ਮੰਡੀਆਂ ਦੇ ਅੰਦਰ ਬਾਰਦਾਨਾ ਲੋੜੀਂਦਾ, ਬਾਰਦਾਨੇ ਦੇ ਮੁਕੰਮਲ ਪ੍ਰਬੰਧ ਜਿਹੜੇ ਆ, ਸੌ ਪਰਸੈਂਟ ਪ੍ਰਬੰਧ ਜਿਹੜੇ ਆ ਬਾਰਦਾਨੇ ਦੇ, ਉਹ ਅਸੀਂ ਕਰ ਲਏ ਆ, ਸਾਡੇ ਕੋਲ ਪਿਆ।
ਬਲਕਿ ਉਹਨੂੰ ਅਸੀਂ ਸੰਬੰਧਿਤ ਖਰੀਦ ਕੇਂਦਰਾਂ ਦੇ ਨਾਲ ਨਾਲ ਜਿੱਥੇ ਵੀ ਉਹ ਢੁਕਵੀਂ ਥਾਂ ਅਸੀਂ ਤੈਅ ਕੀਤੀ ਹੁੰਦੀ ਆ, ਉੱਥੇ ਬਾਰਦਾਨਾ ਜਿਹੜਾ ਪਹੁੰਚਾ ਦਿੱਤਾ ਗਿਆ। ਸੋ ਇਸ ਤੋਂ ਇਲਾਵਾ ਅਠਾਰਾਂ ਸੌ ਚੌਂਹਠ ਮੰਡੀਆਂ ਸਾਡੇ ਖਰੀਦ ਕੇਂਦਰ ਦੇ ਰੂਪ 'ਚ ਜਿਨ੍ਹਾਂ ਨੇ ਵਰਕਿੰਗ 'ਚ ਰਹਿਣਾ ਇਹਨਾਂ ਦਿਨਾਂ ਦੇ ਦੌਰਾਨ, ਉੱਥੇ ਵੀ ਪੂਰੀ ਤਿਆਰੀ ਹੈ। ਅਠਾਰਾਂ ਸੌ ਚੌਂਹਠ ਮੰਡੀਆਂ ਪੂਰੀ ਤਰ੍ਹਾਂ ਤਿਆਰ ਨੇ। ਸੋ ਲਗਭਗ ਅੱਠ ਲੱਖ ਕਿਸਾਨ ਜਿਹੜਾ ਪੰਜਾਬ ਦਾ, ਜਿਹਨੇ ਆਪਣੀ ਫਸਲ ਲੈ ਕੇ ਮੰਡੀਆਂ 'ਚ ਆਉਣਾ, ਉਹਦੇ ਲਈ ਉੱਥੇ ਮੰਡੀ ਦੇ ਅੰਦਰ ਜਿੰਨੀ ਵੀ ਲੋੜੀਂਦੀ ਵਿਵਸਥਾ ਹੈ, ਚਾਹੇ ਪਾਣੀ ਪੀਣ ਦਾ ਸਵਾਲ ਹੈ, ਚਾਹੇ ਕੋਈ ਮੈਡੀਕਲ ਫੈਸਿਲਿਟੀ ਦਾ ਸਵਾਲ ਹੈ, ਉਹ ਸਾਰੇ ਬੰਦੋਬਸਤ ਜਿਹੜੇ ਆ ਅਸੀਂ ਪੰਜਾਬ ਸਰਕਾਰ ਵੱਲੋਂ, ਮਹਿਕਮਾ ਫੂਡ ਸਪਲਾਈ ਵੱਲੋਂ ਕਰ ਦਿੱਤੇ ਆ। ਸੋ ਇਸ ਤੋਂ ਇਲਾਵਾ ਸੱਤ ਸੌ ਮੰਡੀਆਂ ਜਿਹੜੀਆਂ ਕੱਚੀਆਂ ਮੰਡੀਆਂ ਨੇ, ਆਰਜੀ ਮੰਡੀਆਂ, ਜਿਨ੍ਹਾਂ ਨੂੰ ਲੋੜ ਪੈਣ ਦੇ ਉੱਤੇ ਕਿਤੇ ਗਲੱਟ ਆ ਜਾਵੇ, ਤਾਂ ਉਹ ਵੀ ਅਸੀਂ ਲਗਭਗ ਸਾਰੀਆਂ ਤਿਆਰ ਕਰ ਲਈਆਂ ਨੇ। ਸੋ ਮੈਂ ਪੰਜਾਬ ਦੇ ਕਿਸਾਨ ਵੀਰਾਂ ਨੂੰ ਜਿੱਥੇ ਮੁਬਾਰਕਬਾਦ ਦੇ ਰਿਹਾ, ਉਹਨਾਂ ਦੀ ਫਸਲ ਤਿਆਰ ਹੈ, ਉਹ ਇਸ ਫਸਲ ਦੇ ਨਾਲ ਉਹਨਾਂ ਦੇ ਜੀਵਨ ਦੇ ਸਾਰੇ ਹੀ ਮਸਲੇ ਜੁੜੇ ਆ। ਸੋ ਨਾਲ ਦੀ ਨਾਲ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਕਿ ਅਸੀਂ ਤੁਹਾਡੀ ਆਮਦ ਦਾ ਇੰਤਜ਼ਾਰ ਕਰ ਰਹੇ ਹਾਂ ਔਰ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੰਦੇਸ਼ ਹੈ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੀ ਖਰੀਦੀ ਹੋਈ ਫਸਲ ਦਾ ਜਿਹੜਾ ਉਹ ਪੈਸਾ, ਜਿਹੜੀ ਬਣਦੀ ਉਹਦੀ ਐਮਐਸਪੀ, ਉਹਦੇ ਮੁਤਾਬਕ ਉਹਨਾਂ ਦੇ ਖਾਤਿਆਂ 'ਚ ਪਾ ਦਿੱਤਾ ਜਾਵੇਗਾ। ਸੋ ਨਾਲ ਦੀ ਨਾਲ ਅਸੀਂ ਪੰਜਾਬ ਦੇ ਅੰਦਰ ਚੇਅਰਮੈਨ ਬਿਜਲੀ ਬੋਰਡ ਨੂੰ ਵੀ ਮਤਲਬ ਚਿੱਠੀਆਂ ਲਿਖ ਦਿੱਤੀਆਂ ਨੇ, ਡੀਜੀਪੀ ਪੰਜਾਬ ਨੂੰ ਵੀ, ਲਾਅ ਐਂਡ ਆਰਡਰ ਦੀ ਸਥਿਤੀ, ਪੰਜਾਬ ਦੇ ਕਿਸਾਨ ਦਾ ਅਨਾਜ ਪੰਜਾਬ ਦੀਆਂ ਮੰਡੀਆਂ 'ਚ ਵਿਕੇ, ਕੋਈ ਬਾਹਰੋਂ ਮੂਵਮੈਂਟ ਨਾ ਹੋਵੇ, ਸਾਰੇ ਡਿਪਟੀ ਕਮਿਸ਼ਨਰ ਜੀ ਨੂੰ ਇਹ ਮੈਸੇਜ ਲਾ ਦਿੱਤਾ ਗਿਆ ਚਿੱਠੀਆਂ ਦੇ ਰੂਪ ਦੇ ਵਿੱਚ। ਸੋ ਅਸੀਂ ਪੂਰੀ ਤਿਆਰੀ ਦੇ ਵਿੱਚ ਹਾਂ। ਸੋ ਫਿਰ ਦੁਬਾਰਾ ਤੁਹਾਨੂੰ ਸਭ ਨੂੰ ਜੀ ਆਇਆਂ ਨੂੰ। ਮੈਂ ਕਿਸਾਨ ਵੀਰਾਂ ਨੂੰ ਜ਼ਰੂਰ ਉਚੇਚੇ ਤੌਰ ਤੇ ਕਹਾਂਗਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮਨ ਦੇ ਅੰਦਰ ਜਿਹੜਾ ਤੋਖਲਾ ਨਾ ਰੱਖਿਆ ਜਾਵੇ। ਤੁਹਾਡੀ ਪਾਲੀ ਹੋਈ ਫਸਲ ਦਾ ਕੱਲਾ ਕੱਲਾ ਦਾਣਾ ਪੰਜਾਬ ਦੀਆਂ ਮੰਡੀਆਂ 'ਚ ਚੁੱਕਾਂਗੇ। ਮਾਨਯੋਗ ਮੁੱਖ ਮੰਤਰੀ ਜੀ ਦਾ ਇਹ ਆਦੇਸ਼ ਵੀ ਹੈ। ਸੋ ਅਸੀਂ ਉਸ ਆਦੇਸ਼ ਦੀ ਪਾਲਣਾ ਦੇ ਲਈ ਸਾਰਾ ਜਿਹੜਾ ਸਾਡਾ ਅਮਲਾ ਫੈਲਾ ਆ, ਸਾਰਾ ਸਾਡਾ ਜਿਹੜਾ ਮੈਕੈਨਿਜ਼ਮ ਹੈ, ਉਹ ਪੂਰੀ ਤਰ੍ਹਾਂ ਤਿਆਰ ਹੈਗਾ ਆ। ਤੁਹਾਨੂੰ ਜੀ ਆਇਆਂ ਨੂੰ। ਇਹ ਸੀਜ਼ਨ ਵੀਟ ਦੀ ਪ੍ਰੋਕਿਉਰਮੈਂਟ ਨਾਲ ਜੁੜੇ ਸਾਰੀਆਂ ਫੈਕਲਟੀਆਂ ਦੇ ਲਈ ਚੰਗਾ ਰਵੇ, ਇਹ ਮੇਰੀਆਂ ਦੁਆਵਾਂ, ਮੇਰੀਆਂ ਉਮੀਦਾਂ ਨੇ। ਧੰਨਵਾਦ ਸਾਰਿਆਂ ਨੂੰ। ਇਸ ਸੀਜ਼ਨ ਨੂੰ ਲੈ ਕੇ ਅਸੀਂ ਸਾਰੇ ਪ੍ਰਬੰਧ ਜਿਹੜੇ ਆ ਤੁਹਾਡੇ ਲਈ ਮੁਕੰਮਲ ਕਰ ਲਏ।